ਇਹਦਾ ناں ਸ਼ੱਕਰ ਗੰਦੀ ਆ ਜਾਂ ਸ਼ੱਕਰਕੰਦੀ ਆ?
ਨਹੀਂ, ਸ਼ੱਕਰਕੰਦੀ ਆ, ਲੇਕਿਨ ਸ਼ੱਕਰਗੰਦੀ ਕਹਿੰਦੇ ਆ ਸਾਰੇ।
ਸ਼ੱਕਰਕੰਦੀ ਆ, ਸ਼ਕਲ ਗੰਦੀ ਆ?
ਹੈਲੋ।
ਕਿੰਨੇ ਦੀ ਕਿਲੋ ਭਾਜੀ ਸ਼ੱਕਰਕੰਦੀ?
400 ਰੁਪਏ ਕਿਲੋ ਭਾਜੀ।
ਕਿੰਨੀ?
400 ਰੁਪਏ ਦੀ ਕਿਲੋ।
ਭਾਜੀ, ਇੰਨੀ ਮਹਿੰਗੀ?
ਓਏ, ਇੰਨੀ ਮਹਿੰਗੀ, ਤੈਨੂੰ ਲੱਖ ਰੁਪਏ ਦੀ ਦੱਸਤੀ ਆ ਕਿਲੋ।
ਨਹੀਂ, 400 ਰੁਪਏ ਕਿਲੋ ਯਾਰ, ਸ਼ੱਕਰਕੰਦੀ ਤੇ ਬਿਲਕੁਲ ਸਸਤੀ ਜਿਹੀ ਹੁੰਦੀ ਐ। ਯਾਰ, ਆਹ ਧੂੰਏਂ ਚ ਨਾ ਤੇਰਾ ਪਤਾ ਲੱਗਣ ਡਿਆ, ਨਾ ਸ਼ੱਕਰਕੰਦੀ ਦਾ।
ਹੈਲੋ, ਸ਼ੱਕਰਕੰਦੀ ਆ ਲੱਗੀ ਆ।
ਤੇ ਸ਼ੱਕਰਕੰਦੀ ਖਾਣ ਨਾਲ ਕੋਈ ਫਰਕ ਵੀ ਪੈਂਦਾ ਕਿ ਨਹੀਂ?
ਤੂੰ ਖਾ ਲਾ, ਇਹ ਤੇ ਸਗੇ ਭਰਾਵਾਂ 'ਚ ਫਰਕ ਪਵਾ ਦੂਗੀ।
ਹੈਂ? ਦਸਤਾਨੇ ਪਾ ਕੇ ਨਾ ਵੇਚਿਆ ਕਰ ਪੁੱਤਰ, ਇਹ ਖਾਣੀ ਹੁੰਦੀ ਲੋਕਾਂ ਨੇ। ਕੀ ਹੋਇਆ? ਬਟ ਪੈਰੀਂ ਕਿਉਂ ਪੈ ਰਿਹਾ?
ਉਹ ਵੱਟਾ ਡਿੱਗ ਪਿਆ, ਪੈਰੀਂ ਪੈ ਰਿਹਾ। ਤੂੰ ਚੇਅਰਮੈਨ ਆ ਮਹੱਲੇ ਦਾ?
ਪਾਈਆ, ਪਾਈਆ ਭਾਜੀ, ਹੋਰ ਪਾਓ ਵਿੱਚ ਥੋੜ੍ਹੀ ਜਿਹੀ। ਤੇ ਰਾਤ ਨੂੰ ਕੁਛ ਬਚ ਜਾਂਦਾ ਜਾਂ ਸਵਾਹ ਈ ਬਚਦੀ ਐ?
ਬਚ ਜਾਂਦਾ ਵਾ, 500-700 ਰੁਪਈਆ ਲੈ ਕੇ ਜਾਈਦਾ ਘਰ।